ਸਵੇਰੇ 4, 4:30 ਵਜੇ ਹੋਈ। ਚਾਰ ਜਣੇ ਸੌ ਰਹੇ ਸੀ। ਇੱਕ ਮੇਰੇ ਗੁੜੀਆ, ਇੱਕ ਮੇਰਾ ਮੁੰਡਾ ਸੀਗਾ।
ਕਿੰਨੀ ਉਮਰ ਸੀ ਮੁੰਡੇ ਦੀ?
ਮੁੰਡੇ ਦੀ ਹੈਗੀ 12-13 ਸਾਲ ਦੀ। ਇੱਕ ਮੇਰੇ ਘਰ ਵਾਲੇ ਸੀ ਜੀ ਤੇ ਇੱਕ ਮੇਰੇ ਗੁੜੀਆ ਸੀ। ਮੇਰਾ ਮੁੰਡਾ ਇੱਧਰ ਦੇ ਇੱਧਰ ਵੀ ਉਹਦੀ ਵੀ ਸਕੈਨ ਹੋਣ ਗਈ ਹੋਈ ਹੈ ਜੀ।
ਸੋ ਦੋਵੇਂ ਜਣੇ ਜ਼ਖਮੀ ਹੋ ਤੁਸੀਂ ਜ਼ਿਆਦਾ?
ਹਾਂਜੀ।
ਮੀਂਹ ਪੈਂਦੇ ਨੂੰ, ਮੀਂਹ ਪੈਂਦੇ ਦੇ ਕਾਰਨ ਛੱਤਾਂ ਚੋ ਰਹੀਆਂ ਸੀਗੀਆਂ ਤੇ ਸਾਡੀ ਕੋਈ ਗੱਲ ਨਹੀਂ ਸੁਣ ਰਿਹਾ। ਬਹੁਤ ਉਹ ਕਰਿਆ ਤੇ ਬਸ ਬੱਚਿਆਂ ਨੂੰ ਇਲਾਜ ਹੋਣਾ ਚਾਹੀਦਾ, ਬੱਚਿਆਂ ਦਾ ਸਾਡੀ ਦੇਖਭਾਲ ਹੋਣੀ ਚਾਹੀਦੀ ਗਰੀਬਾਂ ਦੀ।
ਕਿੰਨੇ ਜਣੇ ਸੀਗੇ ਟੋਟਲ?
ਚਾਰ ਜਣੇ ਜੀ, ਚਾਰ ਜਣੇ। ਬਹੁਤ ਅਸੀਂ ਫਾਰਮ ਭਰ ਭਰ ਕੇ ਵੀ ਦੇਖ ਲਏ, ਬਹੁਤ ਕੁਝ ਕਰ ਲਿਆ ਸੀ।
ਇਹ ਕਰੀਬ 4 ਕੁ ਵਜੇ ਦੇ ਟਾਈਮ ਹੋਇਆ ਜੀ। ਉਹ ਮੁੰਡੇ ਨੇ ਦੱਸਿਆ, ਸਾਡੇ ਗੁਆਂਢੀ ਨੇ ਆ ਕੇ, ਕਹਿੰਦਾ ਵੀ ਸਾਨੂੰ ਤਾਂ ਐਂ ਸੀਗਾ ਵੀ ਬਿਜਲੀ ਡਿੱਗ ਪਈ ਤੇ ਉਹਨੇ ਆ ਕੇ ਦੱਸਿਆ, ਕਹਿੰਦੇ ਵੀ ਐਂ ਛੱਤ ਡਿੱਗ ਪਈ। ਅਸੀਂ ਫਿਰ ਬੰਦੇ ਬੰਦੇ ਇਕੱਠੇ ਕਰੇ ਜੀ ਤੇ ਜਵਾਕ ਦਾ ਜਮਾ ਥੱਲੇ ਆਏ ਪਏ ਸੀਗੇ ਉਹਦੇ ਤੇ ਪੱਥਰ ਪਹਿਲਾਂ ਕੁੜੀ ਨੂੰ ਕੱਢਿਆ ਸੀ ਜੀ, ਕੱਲਾ ਕੱਲਾ ਪੱਥਰ ਚੱਕ ਕੇ ਫਿਰ ਪਰਾਂ ਕਰਿਆ ਜੀ, ਫਿਰ ਉਹਨਾਂ ਨੂੰ ਕੱਢਿਆ ਜੀ ਵਿੱਚੋਂ। ਬਹੁਤ ਮਾੜਾ ਹਾਲ ਸੀਗਾ ਜੀ।
ਕਿੰਨੇ ਪਰਿਵਾਰ ਦੇ ਜੀ?
ਇਹ ਪਰਿਵਾਰ ਦੇ ਚਾਰ ਜੀ ਸੀਗੇ ਜੀ। ਮੁੰਡਾ ਸੋਨੀ ਆ ਜੀ, ਉਹ ਜਵਾਕਾਂ ਦਾ ਡੈਡੀ ਸੀਗਾ ਤੇ ਮਾਂ ਸੀਗੀ ਨਾਲ ਪਈ ਤੇ ਕੁੜੀ ਦੇ ਵੀ ਹੈਗੀਆਂ ਸੱਟਾਂ, ਉਹਦੇ ਗੁੱਝੀਆਂ ਸੱਟਾਂ ਵੱਜੀਆਂ ਜੀ ਤੇ ਆਪਣਾ ਮੁੰਡੇ ਦੇ ਤਾਂ ਸਿਰ ਪਾੜ ਗਿਆ ਜੀ, ਲੱਤਾਂ ਟੁੱਟ ਗਈਆਂ ਦੋਨੇ ਜੀ। ਉਹ ਮੌਕੇ ਤੇ ਡੈੱਡ ਹੋ ਗਏ।
ਸਵੇਰੇ 4, 4:30 ਵਜੇ ਹੋਈ। ਚਾਰ ਜਣੇ ਸੌ ਰਹੇ ਸੀ ਜੀ। ਇੱਕ ਮੇਰੇ ਗੁੜੀਆ, ਇੱਕ ਮੇਰਾ ਮੁੰਡਾ ਸੀਗਾ।
ਕਿੰਨੀ ਉਮਰ ਸੀ ਮੁੰਡੇ ਦੀ?
ਮੁੰਡੇ ਦੀ ਹੈਗੀ 12-13 ਸਾਲ ਦੀ ਜੀ। ਇੱਕ ਮੇਰੇ ਘਰ ਵਾਲੇ ਸੀ ਜੀ ਤੇ ਇੱਕ ਮੇਰੇ ਗੁੜੀਆ ਸੀ। ਮੇਰਾ ਮੁੰਡਾ ਇੱਧਰ ਦੇ ਇੱਧਰ ਦੀ ਵੀ ਸਕੈਨ ਹੋਣ ਗਈ ਹੋਈ ਹੈ ਜੀ।
ਸੋ ਦੋਵੇਂ ਜਣੇ ਜ਼ਖਮੀ ਹੋ ਤੁਸੀਂ ਜ਼ਿਆਦਾ?
ਹਾਂਜੀ, ਦੋ ਜਣੇ ਜ਼ਖਮੀ। ਬਸ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਜੋ ਸਾਡੀ ਰਿਪੇਅਰ ਕੀਤੀ ਮਾੜੇ ਮੋਟੇ ਹੋਵੇ।
ਕਿੰਨੇ ਟਾਂਕੇ ਲੱਗੇ ਸਰ?
ਸਿਰ ਤੇ ਹੈਗੇ ਜੀ ਚਾਰ ਪੰਜ ਟਾਂਕੇ, ਇੱਕ ਪਾਸੇ ਆ, ਚਾਰ ਪੰਜ ਇੱਕ ਪਾਸੇ ਆ।
ਲੱਤ ਵੀ ਫ੍ਰੈਕਚਰ ਹੋਈ?
ਹਾਂਜੀ, ਲੱਤ ਟੁੱਟ ਗਈ, ਪੱਟ ਟੁੱਟ ਗਿਆ ਜੀ।
ਇਹ ਕਰੀਬ 4 ਕੁ ਵਜੇ ਦੇ ਟਾਈਮ ਹੋਇਆ ਜੀ। ਉਹ ਮੁੰਡੇ ਨੇ ਦੱਸਿਆ, ਸਾਡੇ ਗੁਆਂਢੀ ਨੇ ਆ ਕੇ, ਕਹਿੰਦਾ ਵੀ ਸਾਨੂੰ ਤਾਂ ਐਂ ਸੀਗਾ ਵੀ ਬਿਜਲੀ ਡਿੱਗ ਪਈ, ਤੇ ਉਹਨੇ ਆ ਕੇ ਦੱਸਿਆ, ਕਹਿੰਦੇ ਵੀ ਐਂ ਛੱਤ ਡਿੱਗ ਪਈ। ਅਸੀਂ ਫਿਰ ਬੰਦੇ ਬੰਦੇ ਇਕੱਠੇ ਕਰੇ ਜੀ, ਤੇ ਜਵਾਕ ਦਾ ਜਮਾਂ ਥੱਲੇ ਆਏ ਪਏ ਸੀਗੇ ਉਹਦੇ, ਤੇ ਪੱਥਰ ਪਹਿਲਾਂ ਕੁੜੀ ਨੂੰ ਕੱਢਿਆ ਸੀ ਜੀ, ਕੱਲਾ ਕੱਲਾ ਪੱਥਰ ਚੱਕ ਕੇ ਫਿਰ ਪਰਾਂ ਕਰਿਆ ਜੀ, ਫਿਰ ਉਹਨਾਂ ਨੂੰ ਕੱਢਿਆ ਜੀ ਵਿੱਚੋਂ। ਬਹੁਤ ਮਾੜਾ ਹਾਲ ਸੀਗਾ ਜੀ।
ਅੱਛਾ, ਕਿੰਨੇ ਪਰਿਵਾਰ ਤੇ ਜੀ ਸੀ?
ਇਹ ਪਰਿਵਾਰ ਦੇ ਚਾਰ ਜੀ ਸੀਗੇ ਜੀ। ਮੁੰਡਾ ਸੋਨੀ ਆ ਜੀ, ਉਹ ਜਵਾਕਾਂ ਦਾ ਡੈਡੀ ਸੀਗਾ ਤੇ ਮਾਂ ਸੀਗੀ ਨਾਲ ਪਈ, ਤੇ ਕੁੜੀ ਦੇ ਵੀ ਹੈਗੀਆਂ ਸੱਟਾਂ, ਉਹਦੇ ਗੁੱਝੀਆਂ ਸੱਟਾਂ ਵੱਜੀਆਂ ਜੀ, ਤੇ ਆਪਣਾ ਮੁੰਡੇ ਦੇ ਤਾਂ ਸਿਰ ਪਾੜ ਗਿਆ ਜੀ, ਲੱਤਾਂ ਟੁੱਟ ਗਈਆਂ ਦੋਨੇ ਜੀ। ਉਹ ਮੌਕੇ ਤੇ ਡੈੱਡ ਹੋ ਗਏ, ਡੈਥ ਹੋ ਗਈ। ਇਹ ਤਾਂ ਵਿਚਾਰੇ ਦਿਹਾੜੀ ਦੱਪਾ ਹੀ ਕਰਦੇ ਸੀਗੇ। ਅਸੀਂ ਤਾਂ ਸਰਕਾਰ ਨੂੰ ਇਹੀ ਮੰਗ ਕਰਦੇ ਹਾਂ ਜੀ, ਜਾਂ ਤਾਂ ਇੱਥੇ ਪ੍ਰਬੰਧ ਕਰਿਆ ਜਾਵੇ ਜੀ ਚੰਗੀ ਤਰ੍ਹਾਂ। ਦੋ ਤਿੰਨ ਘਰ ਹੋਰ ਵੀ ਨੇ ਇੱਥੇ ਜੀ, ਉਹਨਾਂ ਦਾ ਵੀ ਡਿੱਗਣ ਦਾ ਖਤਰਾ ਜੀ, ਤੇ ਉਹਨਾਂ ਨੂੰ ਪ੍ਰਬੰਧ ਕਰਿਆ ਜਾਵੇ ਪ੍ਰਸ਼ਾਸਨ ਵੱਲੋਂ।
ਬਿਮਲਾ ਦੇਵੀ ਹੈ ਜੀ।
ਬਿਮਲਾ ਦੇਵੀ ਜੀ, ਇਹ ਹਾਦਸਾ ਕਿੰਨੇ ਕੁ ਵਜੇ ਹੋਇਆ?
ਇਹ 4 ਕੁ ਵਜੇ ਦਾ ਹੈ ਜੀ।
ਅੱਛਾ।
ਹਾਂਜੀ।
ਕੀ ਕਹਿਣਾ ਚਾਹੋਗੇ ਜੀ?
ਜੀ, ਇਹੀ ਮੰਗ ਹੈ ਵੀ ਸਾਡੇ ਵੀ ਬੱਚੇ ਠੀਕ ਹੋ ਜਾਣ, ਵੀ ਸਾਡੇ ਮਕਾਨ ਵਧੀਆ ਬਣ ਜਾਣ ਬੈਠਣ ਨੂੰ, ਵੀ ਮੇਰੇ ਵੀ ਬੱਚਿਆਂ ਦੇ ਮਕਾਨ ਡਿੱਗਣ ਵਾਲੇ ਹੋਏ ਪਏ ਆ, ਵੀ ਵਧੀਆ ਦਿਹਾੜੀ ਦੱਪਾ ਕਰਦੇ ਉਹਨਾਂ ਦਾ ਵੀ ਬਸ ਬਣ ਜੇ ਇੱਕ ਬਸਤੀ 'ਚ ਹੀ ਆਪਣੇ ਚਾਰ ਪੰਜ ਘਰ ਆ।
ਇਹਦਾ ਕੀ ਕਾਰਨ ਰਿਹਾ?
ਕਾਰਨ ਇਹੀ ਹੈ ਜੀ, ਬਸ ਸੁੱਤੇ ਪਏ ਸੀਗੇ ਤੇ ਬਸ ਇੱਕਦਮ ਹੀ ਸੁੱਤੇ ਪਿਆਂ ਤੇ ਹੀ ਬਸ ਇਹ ਹੋ ਗਿਆ ਹਾਦਸਾ। ਜ਼ਿਆਦਾ ਮੀਂਹ ਕਾਰਨ ਹੈ ਜੀ, ਤੇ ਬਾਕੀ ਬਹੁਤ ਪੁਰਾਣੇ ਬਣੇ ਹੋਏ ਆ ਜੀ, ਬਣਾਉਣ ਦੀ ਹੈ ਨਹੀਂ ਸੀ।
ਕਿੰਨੇ ਜਣੇ ਅੰਦਰ ਸੁੱਤੇ ਪਏ ਸੀ?
ਚਾਰ ਜਣੇ ਸੀ ਜੀ, ਦੋ ਬੱਚੇ ਸੀ, ਦੋਨੇ ਜੀ ਆਪ ਸੀ। ਤੇ
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਇਹੀ ਹੈ ਜੀ, ਬੱਚੇ ਠੀਕ ਹੋ ਜਾਣ, ਬਸ ਇਹ ਬੈਠਣ ਨੂੰ ਜਗ੍ਹਾ ਬਣ ਜੇ ਵਧੀਆ ਬੱਚਿਆਂ ਲਈ, ਬਸ ਇਹੀ ਮੰਗ ਹੈ।
ਤਕਰੀਬਨ 4 ਕੁ ਦਾ ਟਾਈਮ ਸੀਗਾ ਜੀ, 4:05-7 ਮਿੰਟ ਦਾ ਟਾਈਮ ਸੀਗਾ ਜੀ। ਉਸ ਟਾਈਮ ਤੇ ਹਾਦਸਾ ਹੋ ਚੁੱਕਿਆ। ਚਾਰ ਜਣੇ ਸੀਗੇ ਜੀ, ਦੋਨੇ ਮੀਆਂ ਬੀਬੀ ਔਰ ਦੋਨੇ ਬੱਚੇ ਜੀ, ਬੇਟਾ ਤੇ ਬੇਟੀ ਜੀ।
ਅੱਛਾ।
ਤੇ ਕਿਹਦੇ ਸੱਟਾਂ ਆਈਆਂ ਕੋਈ?
ਜ਼ਿਆਦਾਤਰ ਜਿਹੜਾ ਕਿ ਬੱਚਿਆਂ ਦਾ ਡੈਡੀ ਸੀਗਾ ਜੀ ਸੋਨੀ ਜੀ, ਜ਼ਿਆਦਾਤਰ ਉਹਦੇ ਸੱਟਾਂ ਆ ਚੁੱਕੀਆਂ ਨੇ ਜੀ ਔਰ ਬੱਚਾ ਡੈੱਡ ਹੋ ਚੁੱਕਿਆ ਜੀ। ਹਾਂਜੀ, ਇਹ ਚੋਂਦਾ ਰਿਹਾ ਅੱਜ ਤਕਰੀਬਨ ਤਿੰਨ ਰਾਤਾਂ ਇੱਕ ਦਿਨ ਹੋ ਚੁੱਕਿਆ ਜੀ ਮੀਂਹ ਪੈਂਦੇ ਨੂੰ ਜੀ। ਇਹ ਮੀਂਹ ਜ਼ਿਆਦਾਤਰ ਛੱਤ ਚੋਣ ਕਾਰਨ ਜੀ ਇਹ ਛੱਤ ਡਿੱਗ ਚੁੱਕੀ ਹੈ ਜੀ। ਅਸੀਂ ਇਹੀ ਕੁਝ ਚਾਹੁੰਦੇ ਹਾਂ ਵੀ ਸਾਡੇ ਇਲਾਕੇ ਦੇ ਵਿੱਚ ਇੱਕ ਘਰ ਤਾਂ ਇਹ ਹੋ ਗਿਆ ਤੇ ਇੱਕ ਇਹਦੇ ਨਾਲ ਲੱਗਵਾਂ ਘਰ ਹੋ ਗਿਆ ਜੀ, ਬੂਟਾ ਸਿੰਘ ਜੀ ਸਨ of ਹਾਕਮ ਸਿੰਘ ਜੀ, ਉਹ ਤਾਂ ਇੱਕ ਪਰਲੀ ਸਾਈਡ ਘਰ ਆ। ਵੀ ਇਹ ਤਿੰਨੇ ਘਰਾਂ ਦੀ ਵਧੀਆ ਮੰਗ ਪੂਰੀ ਕੀਤੀ ਜਾਵੇ ਜੀ, ਇਹਨਾਂ ਨੂੰ ਪੱਕਾ ਬਣਾ ਦਿੱਤਾ ਜਾਵੇ ਜੀ। ਅਸੀਂ ਪ੍ਰਸ਼ਾਸਨ ਕੰਨੀ ਸਾਡੇ ਹੱਥ ਜੋੜ ਕੇ ਹੀ ਬੇਨਤੀ ਕਰਦੇ ਹਾਂ ਅਸੀਂ।
ਬਸ ਇਹ 3 ਦਿਨ ਹੋ ਗਏ ਮੀਂਹ ਪੈਂਦੇ ਨੂੰ। ਮੀਂਹ ਪੈਂਦੇ ਦੇ ਕਾਰਨ ਛੱਤਾਂ ਚੋ ਰਹੀਆਂ ਸੀਗੀਆਂ ਤੇ ਸਾਡੀ ਕੋਈ ਗੱਲ ਨਹੀਂ ਸੁਣ ਰਿਹਾ। ਬਹੁਤ ਉਹ ਕਰਿਆ ਤੇ ਬਸ ਬੱਚਿਆਂ ਨੂੰ ਇਲਾਜ ਹੋਣਾ ਚਾਹੀਦਾ, ਬੱਚਿਆਂ ਦਾ ਸਾਡੀ ਦੇਖਭਾਲ ਹੋਣੀ ਚਾਹੀਦੀ ਗਰੀਬਾਂ ਦੀ।
ਕਿੰਨੇ ਜਾਣੇ ਸੀਗੇ ਟੋਟਲ?
ਚਾਰ ਜਣੇ ਜੀ, ਚਾਰ ਜਣੇ। ਬਹੁਤ ਅਸੀਂ ਫਾਰਮ ਭਰ ਭਰ ਕੇ ਵੀ ਦੇਖ ਲਏ, ਬਹੁਤ ਕੁਝ ਕਰ ਲਿਆ ਸੀ।
ਸਾਡਾ ਰਾਸ਼ਨ ਕਾਰਡ ਹੀ ਨਹੀਂ ਬਣਦਾ ਜੀ ਕੁਛ।
ਸਾਡੀ ਵੋਟਾਂ ਵਾਲੇ ਵੋਟਾਂ ਲੈ ਕੇ ਮੁੜ ਜਾਂਦੇ, ਸਾਡੀ ਕੋਈ ਸਾਰ ਨਹੀਂ ਗੀ। ਸਾਡੇ ਤਾਂ ਹਸਪਤਾਲ ਤੱਕ ਵੀ ਨਹੀਂ ਸੁਣ ਰਹੇ। ਆ ਥੋੜੇ ਜਿਹੇ ਦਿਨ ਹੋ ਗਏ ਮੇਰੀ ਨੂੰਹ ਕੋਲੇ ਬੇਟੀ ਹੋਈ ਆ, ਉੱਥੇ ਸੁਣੀ ਨਹੀਂ। ਮੈਂ ਪ੍ਰਾਈਵੇਟ ਕੇਸ ਕਰਾਇਆ ਜੀ, ਮੇਰੀ ਇੱਕ ਨਹੀਂ ਸੁਣੀ ਉਹਨਾਂ ਨੇ। ਕਹਿੰਦੇ ਅਬ ਲੈ ਜਾ ਤੂੰ ਚੱਕ ਕੇ ਇਹਨੂੰ ਫਰੀਦਕੋਟ ਚੱਕ ਕੇ ਲੈ ਜਾ। ਗਰੀਬਣੀਆਂ ਜੇ ਪੋਚੇ ਲਾਉਂਦੇ ਅੱਗੇ ਘਰਾਂ 'ਚ ਕੰਮ ਕਰਦੇ ਆ, ਬੱਚੇ ਦਿਹਾੜੀ ਮਜ਼ਦੂਰੀ ਕਰਦੇ ਨੇ, ਕਿੱਥੇ ਲੈ ਜਾਈਏ ਚੱਕ ਕੇ? ਸੁਣਦੀ ਨਹੀਂ ਸਰਕਾਰ, ਕੋਈ ਗੱਲ ਨਹੀਂ ਸੁਣ ਰਹੇ। ਸਾਡੇ ਬੱਚਿਆਂ ਦਾ ਇਲਾਜ ਹੋਣਾ ਚਾਹੀਦਾ, ਸਾਡੇ ਘਰਾਂ ਦੀ ਪੁੱਛ ਪੜਤਾਲ ਹੋਣੀ ਚਾਹੀਦੀ ਆ। ਫਾਰਮ ਭਰ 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 ਥੱਕ ਗਏ ਜੀ, ਕੋਈ ਸਾਡੀ ਸਾਰ ਨਹੀਂ ਲੈਤੀ ਇਹਨਾਂ ਨੇ।